ਸਤਿ ਸ੍ਰੀ ਅਕਾਲ ਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕੀਤਾ ਜਾਂਦਾ ਜੀ ਆਪਣੇ Sandhu dairy farm ਤੇ। ਬਾਈ ਜੀ, ਅੱਜ ਪਹੁੰਚੇ ਹਾਂ ਆਪਾਂ ਪਿੰਡ ਬੁਰਜ ਹਰੀਕੇ ਤੇ ਆ ਬਾਈ ਜੀ ਕੋਲੇ ਦੋ ਵੱਛੀਆਂ, ਇੱਕ ਗਾਂ ਆ ਤੇ ਇੱਕ ਭੈਂਸ ਆ। ਟੋਟਲ ਚਾਰ ਪਸ਼ੂ ਵਿਕਾਊ ਆ ਜੀ। ਤੇ ਬਾਕੀ ਜੀ ਇਹ ਆਪਾਂ ਜਾਣਕਾਰੀ ਬਾਈ ਜਸ਼ਨ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਜਸ਼ਨ ਸਿੰਘ, ਆ ਮੈਂ ਦੀ ਕੀ ਡਿਟੇਲ ਆ ਜੀ?
ਇਹ ਜੀ ਦੂਜਾ ਸੂਆ ਜੀ ਮੱਝ।
ਅੱਛਾ ਜੀ।
ਹਾਂਜੀ, ਦੁੱਧ ਇਹਨੇ ਮੱਝ ਨੇ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਬੜੇ ਆਰਾਮ ਨਾਲ ਪਾਇਆ ਹੈ।
ਤੇ ਅੱਛਾ, ਪਹਿਲੇ ਸੂਏ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਜੀ।
ਹਾਂ, ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਹੈ ਮੱਝ ਨੇ।
ਹਾਂਜੀ, ਤੇ ਐਤਕੀ ਦੂਜਾ ਸੂਆ ਸੂੰਦੀ ਬਾਈ ਜੀ?
ਹਾਂਜੀ, ਐਤਕੀ ਦੂਜਾ ਸੂਆ ਸੂੰਦੀ ਹੈ।
ਹਾਂਜੀ, ਐਤਕੀ ਕਿੰਨਾ ਦੇ ਦੇਗੀ?
ਦੁੱਧ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਪਾਊਗੀ ਫਿਰ ਮੱਝ।
ਸੋਲਾਂ ਸਤਾਰਾਂ ਲੀਟਰ ਬਾਈਆਂ ਦਾ ਐਤਕੀ ਖੁੱਲਾ ਦੁੱਧ ਪਾ ਦੂਗੀ, ਦੂਜਾ ਸੂਆ। ਤੇ ਸੂਣ ਦਾ ਕਿੰਨਾ ਕੁ ਟਾਈਮ ਲੈ ਜੂਗੀ?
ਹਾਂਜੀ ਜੀ, ਇੱਕ ਹਫ਼ਤਾ ਬਾਕੀ ਪਿਆ ਗਾ ਮੱਝ ਦਾ ਦੁੱਧ।
ਇੱਕ ਹਫ਼ਤਾ ਬਾਕੀ ਆ। ਆਹ ਲਓ ਵੱਡੇ ਬਾਈ ਜੀ, ਇੱਕ ਹਫ਼ਤਾ ਮੈਂ ਦਾ ਹਜੇ ਬਾਕੀ ਆ, ਦੂਜਾ ਸੂਆ ਸੂਣਾ ਇਹਨੇ ਜੀ। ਤੇ ਆ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਆ ਬਾਈ ਜੀ। ਪੂਰੇ ਕੱਦ ਕਾਠ ਵਾਲੀ, ਕੱਦ ਸ਼ਾਨ ਵਾਲੀ ਮੱਝ ਆ ਬਾਈ ਜੀ, ਦੁੱਧ ਵਾਲੀ ਡੈਰੀ ਵਾਲੀ ਮੱਝ ਆ ਜੀ। ਤੇ ਜੇ ਕਿਸੇ ਵੀਰ ਨੂੰ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ ਤੇ ਇਹ ਤੇ ਸੰਪਰਕ ਕਰ ਸਕਦੇ ਆ ਵੀਰੇ ਤੁਸੀਂ। ਹਾਂਜੀ, ਮੈਂ ਬਹੁਤ ਚੰਗੀ ਦੁੱਧ ਵਾਲੀ ਮੈਂ ਆ ਵੀਰੇ।
ਥਣਾ ਥੁਣਾ ਦਾ ਸਾਈਜ਼ ਪੂਰਾ ਵਧੀਆ,
ਹਾਂ, ਥਣਾ ਥੁਣਾ ਦਾ ਸਾਫ ਸਫਾਈ ਪੂਰੀ, ਖੁੱਲਾ ਵਿਰਲਾ ਵਿਰਲਾ ਥਣਾ ਮੈਂ ਦਾ, ਚੰਗੀ ਥਾਲੇ ਦੀ ਵੱਡੇ ਬਾਈ, ਸਾਫ ਆ, ਚੰਗੀ ਮੈਂ ਆ।
ਪੂਰੇ ਗੈਪ ਤੇ ਲੱਗੇ ਹੋਏ ਆ ਦੁੱਧ। ਤੇ ਦੁੱਧ ਕਹਿਣ ਦਾ ਨਹੀਂ ਬਈ, ਬੜੇ ਆਰਾਮ ਨਾਲ ਸੋਲਾਂ।
ਦੁੱਧ ਪਾ ਵੀ ਦੇਊਗੀ ਬਾਈ ਜੀ, ਕਹਿ ਨਾਲ ਮੈਂ ਵੱਡੀ ਵੱਡੀ ਚੰਗੀ ਆ, ਖੈਰ ਕੱਦ ਕਾਠ ਵਾਲੀ ਮੈਂ ਬਾਈ ਜੀ।
ਹਾਂ, ਵੱਡੀ ਚੰਗੀ ਹੈਗੀ, ਪੈਟ ਪੂਰਾ ਪੂਰਾ ਤੇ ਕੱਦ ਕਾਠ ਚੌੜੀ ਬਾਤ।
ਤੇ ਬਾਈ ਜੀ ਕੀ ਡਿਮਾਂਡ ਆਈ ਇਹਦੀ?
ਡਿਮਾਂਡ ਤਾਂ ਬਈ ਇੱਕ ਵੀਹ ਕਰਦੇ ਆ, ਇੱਕ ਦਸ ਦੀ ਦੇ ਦਾਂਗੇ ਲਾਸਟ।
ਜਾਇਜ਼ ਲਾਸਟ ਮਾਨ ਤਾਨ ਤਾਂ ਕਰੋਗੇ ਅਗਲੇ ਦਾ?
ਜਾਇਜ਼ ਲਾਸਟ। ਹਾਂ, ਮਾਨ ਤਾਂ ਨੇ ਇੱਕ ਦਸ ਤੇ ਜੋ ਕਿ ਦੂਰ ਹੈ ਤਾਂ ਉਹ ਜਿਹਾ ਬੰਦਾ ਨਾ ਉਹਦਾ ਕਰ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਆ ਇਹਦੇ ਬਾਰੇ ਵੈੜ ਦਾ ਜੀ?
ਵੈੜ ਇਹ ਪਹਿਲਾ ਸੂਆ ਵੈੜ ਆ।
ਅੱਛਾ, ਪਹਿਲਾ ਸੂਆ ਜੀ।
ਹਾਂਜੀ, ਇਹ ਵੈੜ ਦੂਜਾ ਐਕਟੀ ਪਹਿਲਾ ਸੂਆ ਤੇ ਦੁੱਧ ਬੜੇ ਆਰਾਮ ਨਾਲ ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ।
ਤੇ ਹਾਂ, ਪਾ ਦੂਗੀ ਚੌਦਾਂ ਪੰਦਰਾਂ ਕਿਲੋ ਦੁੱਧ ਬਾਹਲਾ ਨਹੀਂ ਮੱਛੀ ਨੂੰ ਕੋਈ।
ਹਾਂਜੀ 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 ਕੁਆਲਿਟੀ ਪੱਖੋਂ ਵੈੜ ਇੱਕ ਨੰਬਰ ਹੈ।
ਹਾਂਜੀ ਹਾਂਜੀ, ਪ੍ਰਿੰਟ ਸੋਹਣਾ, ਰੰਗਬਾਜ਼ ਮੱਛੀ ਹੈ, ਚੰਗੀ ਸਾਂਭ ਸੰਭਾਲ ਵਾਲੇ ਘਰਵਾਈ ਲੱਗਦੀ ਕਿਸੇ, ਸੋਹਣੀ ਹੈ ਵੈਲ।
ਥਣਾ ਦਾ ਹਾਂਜੀ ਹਾਂਜੀ, ਤੇ ਥਣਾ ਥੁਣਾ ਦਾ ਸਾਈਜ਼ ਦੇਖੋ ਜੀ, ਪਹਿਲਾਂ ਵੈੜ ਨੂੰ ਉਹ ਜਿਹਾ ਥਣ ਨਹੀਂ ਲੱਗਦਾ ਨੋਕ ਵਾਲਾ।
ਆ ਥਣ ਇਹਦੀ ਬਹੁਤ ਸਾਫ ਆ ਵੱਡੇ ਬਾਈ।
ਹਾਂਜੀ,
ਹਾਂਜੀ, ਕੱਲਾ ਕੱਲਾ ਥਣ ਪਿਆ ਜੀ। ਤੇ ਆ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਆ ਜੀ।
ਦੇਖ ਹੀ ਸਕਦੇ ਹੋ ਬੱਚੀ ਦੀ ਕਿੰਨੀ ਸੋਹਣੀ ਆ ਬੋਦੀ ਬੂਦੀ ਪੂਰੀ ਐ ਸੋਹਣੀ ਬਣਦੀ ਹੈ ਬੱਚੀ ਦੇ ਕਰਮ ਵਾਲੀ ਦੇ।
ਹਾਂ, ਬਹੁਤ ਸਾਫ ਸਾਫ ਸੋਹਣੀ ਜੀ। ਜਿਹੜਾ ਬੰਦਾ ਵੈਸੇ ਤੋਕੜ ਗੱਭਣ ਜਾਂ ਕੋਈ ਪਾਲਣ ਨੂੰ ਫਿਰਦਾ ਜੀ, ਮੁੜਦੇ ਸੂਏ ਨੂੰ ਵੈੜ ਰੁਪਈਏ ਲਾਉਣ ਵਾਲੀ ਨਾਲ ਬਾਈ।
ਹਾਂਜੀ, ਹਾਈਟ ਵਜਨ ਨੇ ਹੋਰ ਕਰ ਜਾਣਾ ਬੱਚੀ।
ਹਾਂਜੀ, ਮੁੜਦੇ ਸੂਏ ਨੂੰ ਦੰਦਾਂ 'ਚ ਹੀ ਹੋਊਗੀ ਹਜੇ, ਦੋਂਦੀ ਕਿ ਚੌਗੀ ਆ?
ਹਾਂਜੀ, ਦੰਦਾਂ 'ਚ ਹੀ ਹੈ ਜੀ। ਇਹ ਦੋਂਦੀ ਹੈ ਜੀ।
ਦੋਂਦੀ ਵੈੜ ਆ ਜੀ। ਮੁੜਦੇ ਸੂਏ ਨੂੰ ਤਾਂ ਪੂਰੀ ਡੀਫ ਗਾਂ ਬਣ ਜੂਗੀ ਜੀ ਡਬਲ।
ਹਾਂਜੀ,
ਤੇ ਇਹ ਕੀ ਡਿਮਾਂਡ ਆ ਇਹਦੀ?
ਡਿਮਾਂਡ ਬਈ ਜੀ ਮੁੱਲ ਤਾਂ ਇਹਦਾ ਆਪਾਂ ਤਾਂ ਸੱਤਰ ਕਰ ਦਿਆਂਗੇ, ਲਾਸਟ ਪੈਂਹਠ ਹਜ਼ਾਰ ਦੀ ਦੇ ਦਾਂਗੇ ਬੱਚੀ।
ਪੈਂਹਠ ਹਜ਼ਾਰ ਦੀ ਦੇਣੀ ਹੈ।
ਹਾਂਜੀ, ਮੰਨਦੇ ਜੇ ਕੋਈ ਦੂਰੋਂ ਆਇਆ ਵੀਰ, ਜਿਵੇਂ ਮੰਨ ਕੇ ਚੱਲੋ ਕੋਈ ਅੱਸੀ ਨੱਬੇ ਕਿਲੋਮੀਟਰ ਵਾੜ ਤੋਂ ਆਇਆ, ਫਿਰ ਉਹਦਾ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ, ਕਈ ਵਾਰ ਦੂਰੋਂ ਆਇਆ ਹੁੰਦਾ।
ਕੋਈ ਮਾਨ ਤਾਨ? ਠੀਕ ਹੈ ਜੀ। ਆਹ ਵੱਛੀਆਂ ਜੀ?
ਇਹ ਵੱਛੀਆਂ ਦੋਨੇ ਹੀ ਖੀਰੀਆਂ ਜੀ, ਆਹ ਅੱਠ ਮਹੀਨਿਆਂ ਦੀ ਤੇ ਆਹ ਵੱਛੀ ਦਸ ਮਹੀਨਿਆਂ ਦੀ ਆ।
ਅੱਛਾ, ਅੱਠ ਮਹੀਨੇ ਤੇ ਦਸ ਮਹੀਨੇ ਆ। ਤੇ ਇਹਨਾਂ ਦਾ ਕੀ ਪ੍ਰਾਈਜ਼ ਆ?
ਹਾਂਜੀ ਹਾਂਜੀ। ਇਹਨਾਂ ਦਾ ਪ੍ਰਾਈਸ ਦੋਨੇ ਹੀ ਮੰਗਣ ਨੂੰ ਤਾਂ ਭਲਾ ਚਾਲੀ ਕੇ ਮੰਗ ਲਵੇ, ਭਲਾ ਪੈਂਤੀ ਤੇ, ਪਰ ਇੱਕ ਇਕੱਲੇ ਤੀਹ ਦੀਆਂ ਦੇ ਦਾਂਗੇ।
ਇਕੱਲੇ ਤੀਹ ਦੀਆਂ ਦੇ ਦੋਗੇ?
ਹਾਂਜੀ, ਦੋਨੇ ਬੱਚੇ ਮਾਨ ਤਾਂ ਹੋ ਜੂਗਾ ਜੀ।
ਚਲੋ ਮਾਨਤਾਨ ਮੌਕੇ ਤੇ ਹੋ ਵੀ ਜਾਂਦਾ ਜੇ ਕੋਈ ਜੋੜੀ ਲੈਣ ਵਾਲਾ ਇਕੱਠਾ ਹੋਵੇ ਤਾਂ।
ਤੇ ਆਪਾਂ ਉਹ ਬੋਲਣ ਦਾ ਨਹੀਂ, ਇਕੱਲੇ ਤੇ ਬੱਚਿਆਂ ਦੇ ਦੰਦ ਚੈੱਕ ਕਰੋ, ਖੀਰੇ ਹੀ ਆ ਜਾਂ ਦੁੱਧ ਵਾਲੇ ਦੰਦ ਹੀ ਆ ਬੱਚੇ।
ਆਹ ਲਓ ਵੀਰ ਜੀ, ਦੰਦ ਚੈੱਕ ਕਰ ਸਕਦੇ ਆ, ਵੇਖ ਸਕਦੇ ਆ ਜੀ, ਵਾਕਈ ਖੀਰੀਆਂ ਜੀ, ਇਹ ਵਿਰਲੀ ਪਾਈ ਆ, ਦੰਦ ਸਿੱਟਿਆ ਨਹੀਂ ਕੋਈ।
ਸਿੱਟਿਆ ਨਹੀਂ ਕੋਈ। ਹਾਂਜੀ।
ਹਾਂਜੀ, ਤੇ ਦੂਜੀ ਦਾ ਜੀ?
ਦੂਜੀ ਦੇ ਵੀ ਖੀਰੀ ਹੈ ਵੀ ਇਹ ਅੱਠ ਮਹੀਨੇ।
ਆਹ ਇਹ ਤਾਂ ਵੈਸੇ ਹੀ ਦੱਸਦੀ ਖੀਰੀ ਹੋਊਗੀ, ਨਿੱਕੀ ਆ ਇਹਦੇ ਨਾਲੋਂ।
ਹਾਂਜੀ, ਕੁਆਲਿਟੀ ਪੱਖੋਂ ਵੱਛੀ ਇਹ ਵੀ ਬਹੁਤ ਚੰਗੇ ਕੰਨ ਕੋ।
ਇਹ ਵੀ ਸਾਫ ਵਾਲਾ ਵੱਡੇ ਬਾਈ, ਖੀਰੀ ਆ ਵੱਛੀ। ਉਹ ਗਾਈਆਂ ਵੱਛੀਆਂ ਚੰਗੀਆਂ ਜੀ, ਸਾਂਭ ਸੰਭਾਲ ਨੂੰ ਆ ਵਿਚਾਰੀਆਂ।
ਹਾਂਜੀ, ਤੇ ਵੱਛੀ ਦੇ ਤੇ ਕੁਆਲਿਟੀ ਸੋਹਣੀ ਹੈ ਜੀ, ਦੇਖੋ ਕੰਨ ਕੁੰਨ।
ਜੇ ਕੋਈ ਚੰਗਾ ਵੀਰ ਲਿਜਾ ਕੇ ਫੀਡ ਫੱਪੇ ਤੇ ਲਾ ਲਵੇ, ਵੱਛੀਆਂ ਨੂੰ ਸਾਂਭ ਪਾਲ ਲੇ, ਤੇ ਛੇਆਂ ਮਹੀਨਿਆਂ ਦੇ ਵਿੱਚ ਵੱਛੀਆਂ ਗੱਭਣ ਹੋਣ ਵਾਲੀਆਂ ਵੀਰ ਜੀ ਹੈਗੀਆਂ।
ਹਾਂਜੀ
ਆਹ ਤਾਂ ਵੱਛੀ ਕਰਕੇ ਢਾਈਆਂ ਤਿੰਨਾਂ ਮਹੀਨਿਆਂ ਨੂੰ ਗੱਭਣ ਹੋ ਜੂਗੀ।
ਹਾਂਜੀ, ਹੋ ਸਕਦੀ ਹੈ ਬੱਚੀ ਬਰੀਡ ਹੀ ਪੈਣ ਵਾਲੀ ਉਹ ਬਣੀ ਹਾਂਜੀ।
ਆਹ ਹੋ ਜੂਗੀ, ਕੱਦ ਕਾਠ ਵਾਲੀ ਆ।
ਕੁਆਲਿਟੀ ਕੁਆਲਿਟੀ ਇਹ ਵੀ ਬਹੁਤ ਚੰਗੀ।
ਹਾਂਜੀ, ਆਹ ਵੱਛੀ ਛੇ ਮਹੀਨੇ ਹਜੇ ਲੈ ਜੂਗੀ। ਬੱਚਿਆਂ ਜੇ ਕੋਈ ਪਾਲਣ ਦਾ ਚਾਹਵਾਨ ਹੋਵੇ ਬਾਈ ਜੀ ਤੇ।
ਹਾਂਜੀ, ਇਹ ਲੈ ਜੂਗੀ। ਥਣਾ ਥੁਣੇ ਜੀ ਪੂਰੇ ਚਾਰ ਹੀ ਹੈਗੇ, ਕੋਈ ਐ ਨਹੀਂ ਫੋਟ ਜਾਂ ਹੋਊਗੀ ਬੱਚੀਆਂ, ਉਹਦੀ ਆਪਣੀ ਗਾਰੰਟੀ ਹੋਊਗੀ।
ਹਾਂਜੀ ਹਾਂ ਵੀਰ ਜੀ, ਹੁਣ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ, ਇਹ ਤੇ ਸੰਪਰਕ ਕਰਦੇ ਰਹੋ। ਬਾਈ ਜੀ, ਨੰਬਰ ਬੋਲ ਦਿਓ ਆਪਣਾ।
ਆਪਣੇ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਸੌ ਤਿਹੱਤਰ, ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਸੌ ਤਿਹੱਤਰ।
ਇੱਕ ਵਾਰੀ ਫਿਰ ਬੋਲ ਦਿਓ ਜੀ। ਹਾਂ ਲਓ ਬਾਈ ਜੀ, ਬਾਈ ਜੀ ਨੇ ਨੰਬਰ ਆਪਣਾ ਬੋਲਤਾ ਹੈ, ਨੰਬਰ ਤੇ ਬਾਈ ਨੂੰ ਸੰਪਰਕ ਕਰ ਦਿਓ।
ਤੇ ਕੋਈ ਵੀ ਇਦਾਂ ਦੀ ਫੋਟੋ ਸ਼ਾਮ ਕਿਸੇ ਵੀ ਵੱਛੀ ਦੀ ਨਹੀਂ ਹੋਊਗੀ।
ਤੇ ਆਪਣਾ ਮੋਬਾਈਲ ਤੇ ਨੰਬਰ ਆ, ਜੇ ਕਿਸੇ ਵੀਰ ਨੇ ਵੀਡੀਓ ਪਾਉਣੀ ਹੋਵੇ, ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਵੀਰ ਜੀ, Sandhu dairy farm ਤੇ ਤੁਹਾਡਾ ਸਵਾਗਤ ਕੀਤਾ ਜਾਂਦਾ। ਵੀਡੀਓ ਵੇਖਣ ਲਈ ਧੰਨਵਾਦ, ਤੇ ਨਾਲ ਲੱਗਵਾਂ ਘੰਟੀ ਦਾ ਬਟਨ ਬਾਈ ਜੀ ਦਬਾਇਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਵੀਰ ਜੀ।